ਭਗਵੰਤ ਮਾਨ ਨੇ ਰਾਂਚੀ ਦੀ ਇੱਕ ਰੈਲੀ ਦੇ ਵਿੱਚ ਭਾਜਪਾ ਦੀ ਸਰਕਾਰ ਤੇ ਵੱਡਾ ਹਮਲਾ ਬੋਲਿਆ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਝਾਰਖੰਡ ਦੇ ਰਾਂਚੀ ਵਿਖੇ ਪ੍ਰਭਾਤ ਤਾਰਾ ਮੈਦਾਨ 'ਚ ਤਾਨਾਸ਼ਾਹ ਸਰਕਾਰ ਖਿਲਾਫ ਉਲਗੁਲਾਨ ਮੀਆਂ ਮਹਾਰੈਲੀ 'ਚ ਸ਼ਿਰਕਤ ਕੀਤੀ। ਅੱਜ ਦਾ ਇਹ ਇਕੱਠ ਮੌਜੂਦਾ ਤਾਨਾਸ਼ਾਹ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਨੂੰ ਜਵਾਬ ਦੇ ਰਿਹਾ ਹੈ। ਲੋਕਾਂ ਦਾ ਜੋਸ਼, ਉਤਸ਼ਾਹ ਤੇ ਜਨੂੰਨ ਇਸ ਵਾਰ ਭਾਜਪਾ ਦੀਆਂ ਜੜ੍ਹਾਂ ਦੇਸ਼ ਤੋਂ ਉਖਾੜ ਕਰ ਫੈਂਕ ਦੇਵੇਗਾ। ਦੇਸ਼ ਦੇ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਉਣ ਲਈ ਵੱਡੀ ਗਿਣਤੀ 'ਚ ਪਹੁੰਚੇ ਲੋਕਾਂ ਦਾ ਦਿਲੋਂ ਧੰਨਵਾਦ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜੋ ਹੈ ਇੰਡੀਆ ਅਲਾਇੰਸ ਦੀ ਮਹਾਰੈਲੀ ਦੇ ਵਿੱਚ ਬੀਜੇਪੀ ਸਰਕਾਰ ਤੇ ਵੱਡਾ ਹਮਲਾ ਬੋਲਿਆ। ਇਸ ਰੈਲੀ ਦੇ ਵਿੱਚ ਉੱਤਰ ਪ੍ਰਦੇਸ਼ ਦੇ ਸਮਾਜਵਾਦੀ ਪਾਰਟੀ ਦੇ ਲੀਡਰ ਲੀਡਰ ਅਖਿਲੇਸ਼ ਯਾਦਵ ਵੀ ਸੀਗੇ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਵਾਈਫ ਤੇ ਹੇਮੰਤ ਸੋਰੇਨ ਝਾਰਖੰਡ ਦੇ ਚੀਫ ਮਿਨਿਸਟਰ, ਉਹਨਾਂ ਦੀ ਵਾਈਫ, ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਤੇ ਲਾਲੂ ਪ੍ਰਸਾਦ ਯਾਦਵ ਦੇ ਮੁੰਡੇ ਤੇਜਸਵੀ ਯਾਦਵ ਵੀ ਮੌਜੂਦ ਸੀਗੇ। ਇਸ ਰੈਲੀ ਦੇ ਵਿੱਚ ਬੀਜੇਪੀ ਤੇ ਵੱਡਾ ਹਮਲੇ ਬੋਲਦੇ ਹੋਏ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਇਹ ਜੋ ਇੰਨਾ ਜੋਸ਼ ਹੈਗਾ, ਜਨੂੰਨ ਹੈ, ਇਸ ਨੂੰ ਦੇਖ ਕੇ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਲੋਕ ਜੋ ਹੈ ਭਾਜਪਾ ਦੀ ਸਰਕਾਰ ਨੂੰ ਜੜੋਂ ਜੋ ਹੈ ਦੇਸ਼ ਚੋਂ ਮੁਕਾ ਦੇਣਗੇ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਉਣਗੇ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਇਹ ਜੁਮਲਾ ਪਾਰਟੀ ਹੈ, ਇਹ ਜੁਮਲੇ ਕਰਦੀ ਹੈ ਤੇ ਲਗਾਤਾਰ ਭਗਵੰਤ ਮਾਨ ਸਾਹਿਬ ਜੋ ਹੈ ਬੀਜੇਪੀ ਤੇ ਹਮਲਾ ਬੋਲਦੇ ਪਏ ਹੈਗੇ ਹੈ ਜੀ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈਗੇ ਆ ਤੇ ਇੰਡੀਆ ਅਲਾਇੰਸ ਦੀ ਜੋ ਹੈ ਆਮ ਆਦਮੀ ਪਾਰਟੀ ਦੀ ਭਾਗ ਦੌੜ ਭਗਵੰਤ ਮਾਨ ਸਾਹਿਬ ਨੇ ਸਾਂਭੀ ਹੋਈ ਹੈਗੀ ਤੇ ਇਸ ਰਿਲੇਟਡ ਭਗਵੰਤ ਮਾਨ ਸਾਹਿਬ ਹਰ ਜਗ੍ਹਾ ਤੇ ਜੋ ਹੈ ਰੈਲੀ ਕਰਦੇ ਪਏ ਹੈਗੇ ਤੇ ਇਸ ਵਾਰ ਉਹਨਾਂ ਨੇ ਰਾਂਚੀ ਦੀ ਰੈਲੀ ਦੇ ਵਿੱਚ ਭਾਜਪਾ ਤੇ ਵੱਡਾ ਨਿਸ਼ਾਨਾ ਸਾਧਿਆ ਤੇ ਕਿਹਾ, ਇਸ ਦੇ ਵਿੱਚ ਅਸੀਂ ਜੋ ਹੈ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਨੂੰ ਜਵਾਬ ਦੇਣ ਵਾਸਤੇ ਆਏ ਹਾਂ। ਇਸ ਜੋਸ਼ ਔਰ ਜਨੂੰਨ ਨੂੰ ਦੇਖਦੇ ਹੋਏ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਜਿਹੜੇ ਭਾਰਤ ਦੇ ਲੋਕ ਹੈਗੇ ਆ, ਉਹ ਬੀਜੇਪੀ ਨੂੰ ਹਰਾਉਣਗੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਵੇਗੀ। ਜੋ ਇੰਡੀ ਅਲਾਇੰਸ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਤੇ ਬਾਕੀਆਂ ਦੇਸ਼ ਦੀ ਪਾਰਟੀ ਹੈਗੀਆਂ, ਉਸ ਨੂੰ ਜਿਤਾਉਣਗੇ ਤੇ ਭਾਜਪਾ ਤੇ ਉਹਨਾਂ ਦੀ ਜਿਹੜੀ ਪਾਰਟੀ ਹੈਗੀ ਸਹਿਯੋਗੀ, ਉਹਨਾਂ ਨੂੰ ਹਰਾਉਣਗੇ। ਵੱਡੀ ਖਬਰ ਹੈਗੀ ਹੈ ਜੀ। ਲਗਾਤਾਰ ਭਗਵੰਤ ਮਾਨ ਸਾਹਿਬ ਜੋ ਹੈ ਲੋਕ ਸਭਾ ਚੁਣਾਵਾਂ ਦੇ ਰਿਲੇਟਡ ਕੰਮ ਕਰਦੇ ਹੋਏ ਹੈਗੇ, ਪੂਰੇ ਦੇਸ਼ ਦੇ ਵਿੱਚ ਘੁੰਮਦੇ ਪਏ ਹੈ ਤੇ ਰੈਲੀ ਵੀ ਕਰਦੇ ਪਏ ਹੈਗੇ ਤੇ ਇਸ ਵਾਰ ਜੋ ਹੈ ਹੇਮੰਤ ਸੋਰੇਨ, ਜਿਹੜੇ ਕਿ ਚੀਫ ਮਿਨਿਸਟਰ ਹੈ, ਉਹਨਾਂ ਦੇ ਸਟੇਟ ਝਾਰਖੰਡ ਦੇ ਵਿੱਚ ਰੈਲੀ ਕੀਤੀ ਤੇ ਤੁਹਾਨੂੰ ਦੱਸ ਦਈਏ ਕਿ ਹੇਮੰਤ ਸੋਰੇਨ ਵੀ ਜੇਲ੍ਹ 'ਚ ਹੈਗੇ ਹੈ ਜੀ, ਜਿਵੇਂ ਕਿ ਅਰਵਿੰਦ ਕੇਜਰੀਵਾਲ ਹੈਗੇ ਤੇ ਇਨ ਦੋਨਾਂ ਦੀ ਜਿਹੜੀ ਵਾਈਫ ਹੈਗੀ, ਉਹਨਾਂ ਨੇ ਵੀ ਭਾਸ਼ਣ ਦਿੱਤੇ। ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਪਤੀ, ਉਹਨਾਂ ਦਾ ਕੀ ਕਸੂਰ ਹੈ? ਇਹਨਾਂ ਨੇ ਬਿਨਾਂ ਕਸੂਰ ਤੋਂ ਹੀ ਸਾਡੇ ਘਰ ਵਾਲੇ ਨੂੰ ਜੇਲ੍ਹ 'ਚ ਪਾ ਦਿੱਤਾ ਹੈ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਦੇਖੋ ਤੇ ਦੋ ਕੁਰਸੀਆਂ ਦਿਖ ਰਹੀਆਂ, ਇਹ ਦੋ ਕੁਰਸੀਆਂ ਖਾਲੀ ਹੈਗੀਆਂ, ਇਹ ਜਿਹੜੀ ਦੋ ਕੁਰਸੀਆਂ ਖਾਲੀ ਹੈ, ਇਹ ਹੇਮੰਤ ਸੋਰੇਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੀਗੀ ਤੇ ਇਸੇ ਤਰ੍ਹਾਂ ਹੀ ਖਾਲੀ ਕੁਰਸੀਆਂ ਜੋ ਹੈ, ਇਹ ਇੱਕ ਜਿਹੜਾ ਇੰਡੀਕੇਟਰ ਦਿੰਦੀ ਹੈ ਕਿ ਬੀਜੇਪੀ ਦੀ ਸਰਕਾਰ ਜਿਹੜੀ ਹੈ ਵੀ ਇੰਡੀਆ 'ਚ ਨਹੀਂ ਰਹੇਗੀ ਤੇ ਜਿਹੜੀ ਤਾਨਾਸ਼ਾਹੀ ਸਰਕਾਰ ਹੈ, ਇਸ ਦੀ ਜੜ੍ਹਾਂ ਜੋ ਹੈ ਮੁੱਕ ਜਾਣਗੀ ਤੇ ਜਿਹੜੀ ਇੰਡੀ ਅਲਾਇੰਸ ਹੈ, ਉਹ ਦੀ ਸਰਕਾਰ ਜਿਹੜੀ ਕਿ ਆਵੇਗੀ।